ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਆਪਣੇ ਗੁਰੂ ਦੇ ਧਾਮਾਂ ਲਈ ਸਿਰ ਦਲ ਤੇ ਰੱਖ ਕੇ ਵੀ ਲੜਾਈ ਲੜਦਾ ਦੋ ਵਕਤ ਵਿਛੜੇ ਗੁਰ ਧਾਮਾਂ ਦੀ ਦਰਸ਼ਨ ਦਿਦਾਰੇ ਦੀ ਅਰਦਾਸ ਕਰਦਾ ਪਿਛਲੇ ਦਿਨਾਂ ਦੇ ਵਿੱਚ ਦੇਸ਼ ਦੇ ਅੰਦਰ ਬਣੇ ਹਾਲਾਤਾਂ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਜਿਹੜਾ ਜਥਾਵਾਦੀ ਨਰਕਾਣਾ ਸਾਹਿਬ ਗੁਰਨਾਮ ਸਿੰਘ ਦੇ ਪ੍ਰਕਾਸ਼ਪੁਰ ਉਤੇ ਉਸ ਨੂੰ ਇਜਾਜ਼ਤ ਨਹੀਂ ਦਿੱਤੀ ਜਾਏਗੀ ਸੋ ਇਸ ਦੇ ਮੱਦੇ ਨਜ਼ਰ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕਿ ਸਿੱਖਾਂ ਦੀ ਸੁਰਮੌਰ ਸੰਸਥਾ ਤੇ ਸਿੱਖਾਂ ਦੀ ਭਾਵਨਾ ਦੀ ਨਿਮਨਤਗੀ ਕਰਦੀ ਹੈ ਉਹਨਾਂ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਇੱਕ ਪੱਤਰ ਸਰਕਾਰ ਦੇ ਨਾਮ ਤੇ ਲਿਖਿਆ ਗਿਆ ਕਿ ਇਸ ਮਾਮਲੇ ਦੇ ਮੌੜ ਵਿਚਾਰ ਕੀਤੀ ਜਾਵੇ ਅੱਜ ਕਾਫੀ ਜਿਹੜੇ ਵੱਡੇ ਸੋਰਸ ਜਾਂ ਸੂਤਰ ਕਹਿ ਲਈਏ ਉਹਨਾਂ ਵੱਲੋਂ ਹੀ ਜਾਣਕਾਰੀ ਆ ਰਹੀ ਹੈ ਕੀ ਜਥੇ ਨੂੰ ਜਾਣ ਦੀ ਇਜਾਜ਼ਤ ਹੈ ਉਸ ਦੇ ਵਿੱਚ ਕੁਝ ਸ਼ਰਤਾਂ ਜਾਂ ਕੁਝ ਪਹਿਲਾਂ ਨਾਲੋਂ ਕੁਝ ਤਰਮੀਮ ਕੀਤੀ ਗਈ ਹੈ ਸੋ ਮੁੱਢਲੇ ਰੂਪ ਦੇ ਵਿੱਚ ਜੇ ਭਾਰਤ ਸਰਕਾਰ ਵੱਲੋਂ ਇਹ ਇਜਾਜ਼ਤ ਦਿੱਤੀ ਗਈ ਹੈ ਇਹ ਖਬਰ ਠੀਕ ਹੈ ਤੇ ਅਸੀਂ ਇਹਦਾ ਸਵਾਗਤ ਕਰਦੇ ਹਾਂ ਕਿਉਂਕਿ ਸਿੱਖ ਦੇ ਮੰਦੀ ਭਾਵਨਾ ਕਿ ਉਹ ਆਪਣੇ ਗੁਰੂ ਸਾਹਿਬਾਨ ਦੇ ਉਹਨਾਂ ਪਾਵਨ ਸਥਾਨਾਂ ਦੇ ਦਰਸ਼ਨ ਕਰਨ ਸੋ ਉਹਦੇ ਨਾਲ ਬਹੁਤ ਵੱਡੀ ਗੰਤੀ ਵਿੱਚ ਦੁਨੀਆ ਭਰ ਚੋਂ ਸਿੱਖ ਜਲਾਵਾ ਉਹ ਨਨਕਾਣਾ ਸਾਹਿਬ ਜਾਂ ਪਾਕਿਸਤਾਨ ਦੇ ਗੁਰਸਥਾਨਾਂ ਦੇ ਦਰਸ਼ਕ ਕਰ ਲਈ ਆਉਂਦਾ ਸੋ ਇੱਕ ਚੰਗੀ ਗੱਲ ਆ ਅਸੀਂ ਇਹਦੇ ਨਾਲ ਹੀ ਵੀ ਚਾਹਾਂਗੇ ਕਿ ਕਰਤਾਰਪੁਰ ਸਾਹਿਬ ਦਾ ਲੰਘਾ ਵੀ ਜਲਦੀ ਜਲਦੀ ਖੋਲਿਆ ਜਾਵੇ ਸੋ ਇਹ ਜਿਹੜਾ ਜਿਹੜਾ ਫੈਸਲਾ ਹੋਏਗਾ ਇਹ ਫੈਸਲਾ ਦੋਵਾਂ ਦੇਸ਼ਾਂ ਦੇ ਵਿੱਚ ਅਮਨ ਦੀ ਗੱਲ ਲੈ ਕੇ ਆਏਗਾ ਜੰਗ ਜਿਹੜੀ ਆ ਉਹ ਕਦੇ ਵੀ ਜਿਹੜੀ ਕਿਸੇ ਵੀ ਦੇਸ਼ਾਂ ਦੀ ਤਰੱਕੀ ਦਾ ਰਸਵਾਤ ਨਹੀਂ ਬਣਦੀ ਸਾਡੇ ਲਈ ਗੁਆਡੀ ਦੇਸ਼ਾਂ ਭਾਵੇਂ ਉਹਦੇ ਵੱਲੋਂ ਕੀਤੀ ਹੋਈ ਕੋਈ ਵੀ ਜਿਹੜੀ ਕਾਰਵਾਈ ਆ ਉਸ ਕਾਰਵਾਈ ਦੇ ਹਮਾਇਤੀ ਕਦੇ ਵੀ ਨਹੀਂ ਕੀਤੀ ਉਸ ਗੱਲ ਦੀ ਨਿੰਦਾ ਵੀ ਕੀਤੀ ਆ ਪਰ ਅਸੀਂ ਚਾਹੁੰਦੇ ਆ ਕਿ ਜਿਹੜਾ ਸਰਹੱਦ ਆ ਉਹ ਜਿੱਥੇ ਸੁਰੱਖਤ ਵੀ ਰਹੇ ਉੱਥੇ ਅਮਨ ਚੈਨ ਵੀ ਰਹੇ ਤਾਂ ਕਿ ਦੇਸ਼ ਤਰੱਕੀ ਵੀ ਕਰ ਸਕੇ ਦੋਨੇ ਮੁਲਕਾਂ ਦੇ ਜਿਹੜਾ ਆਵਾਮ ਆ ਉਹ ਆਪਸ ਵਿੱਚ ਚੰਗੇ ਤੌਰ ਤੇ ਮਿਲ ਬੈਠ ਸਕਣ ਸੋ ਜਿਹੜਾ ਜਥਾ ਵਾ ਇਸ ਜਥੇ ਦੀ ਜਿਹੜਾ ਜਾਣ ਦੀ ਜਿਹੜੀ ਖਬਰ ਸਾਨੂੰ ਵੱਡੇ ਸੂਤਰਾਂ ਤੋਂ ਮਿਲੀ ਆ ਤਾਂ ਬਾਕੀ ਚਿੱਠੀ ਜਿਹੜੀ ਆ ਕੋਈ ਜਿਹੜੀ ਨਵੀਂ ਅਮੈਂਡਮੈਂਟ ਦੀ ਉਹ ਮਿਲਣ ਤੋਂ ਬਾਅਦ ਹੀ ਬਾਕੀ ਦੀ ਗੱਲ ਅਸੀਂ ਕਰ ਸਕਾਂਗੇ ਪਰ ਮੁੱਢਲੇ ਰੂਪ ਦੇ ਵਿੱਚ ਸ਼੍ਰੋਣੀ ਕਮੇਟੀ ਵੱਲੋਂ ਕੀਤੀ ਗਈ ਜਿਹੜੀ ਭਾਵਨਾ ਦੀ ਦਾਫਤ ਦੀ ਜਿਹੜੀ ਚਿੱਠੀ ਪਾਈ ਗਈ ਸੀ ਉਸ ਤੇ ਨਜ਼ਰਸਾਨੀ ਕਰਦੇ ਆ ਮੜੂ ਵਿਚਾਰ ਕਰਕੇ ਕੇਂਦਰ ਸਰਕਾਰ ਨੇ ਜੋ ਫੈਸਲਾ ਲਿਆ ਅਸੀਂ ਇਹਦਾ ਤਹਿ ਦਸ ਤੋਂ ਸਵਾਗਤ ਕਰਦੇ ਆ